ਸੋ ਇਹੀ ਕਿਸਾਨਾਂ ਦੀਆਂ ਵੀ ਇਹੀ ਮੰਗਾਂ, ਐਮਐਸਪੀ ਸਾਨੂੰ ਦੇ ਦਿਓ, ਅਸੀਂ ਤਾਂ ਜੋ ਮਰਜ਼ੀ ਬਿਜਵਾ ਲਓ, ਸਾਨੂੰ ਓਨੇ ਓਨੇ ਕੁ ਦੇ ਦਿਓ, ਅਸੀਂ ਤਾਂ ਆਪ ਖਹਿੜਾ ਛਡਾਉਣਾ ਚਾਹੁੰਦੇ ਹਾਂ ਜੀ ਝੋਨੇ ਤੋਂ। ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਝੋਨਾ ਦਿੱਤਾ ਹੈ ਦੇਸ਼ ਨੂੰ, ਤੇ ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਉਹ ਤਾਂ ਬੜੇ ਪ੍ਰਾਊਡ ਨਾਲ ਕਹਿ ਦਿੰਦੇ ਨੇ, ਉਹ ਤਾਂ ਬੜੇ ਮਾਣ ਨਾਲ ਕਹਿ ਦਿੰਦੇ ਨੇ ਪੰਜਾਬ ਸਾਡੀ ਫੂਡ ਬਾਲ ਹੈ, ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਝੋਨਾ ਦੇ ਰਿਹਾ ਹੈ ਅੰਨਦਾਤਾ। ਪੰਦਰਾਂ ਦਿਨਾਂ ਬਾਅਦ ਕਹਿੰਦੇ ਨੇ ਪਰਚੇ ਕਰੋ ਇਹਨਾਂ ਤੇ, ਪਰਾਲੀ ਫੂਕਦੇ ਨੇ। ਮੈਂ ਕਿਹਾ ਜਦੋਂ ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਚੌਲ ਪੈਦਾ ਕੀਤੇ, ਨਾਲ ਪਰਾਲੀ ਨਹੀਂ ਪੈਦਾ ਹੋਊਗੀ ਫਿਰ? ਹੁਣ ਇਹ ਤਾਰਾਂ ਤੇ ਲੱਗਦੀ ਹੈ, ਜਿਹੜੇ ਜੀਰੀ ਦੀਆਂ ਬੱਲੀਆਂ ਤਾਰਾਂ ਤੇ ਲੱਗਦੀਆਂ ਨੇ, ਉਹ ਤਾਂ ਪਰਾਲੀ ਨਾਲ ਆਊਗੀ। ਉਹ ਬੈਠੇ ਨੇ ਬਾਬੂ ਦਫ਼ਤਰਾਂ 'ਚ, ਉਹਨੂੰ ਪਤਾ ਕੱਖ ਨਹੀਂ ਜੀ। ਮੈਂ ਕਿਹਾ ਵੀ ਅੱਗ ਅਸੀਂ ਵੀ ਨਹੀਂ ਲਾਉਣਾ ਚਾਹੁੰਦੇ। ਸਭ ਤੋਂ ਪਹਿਲਾਂ ਤਾਂ ਧੂੰਆਂ ਸਾਡੇ ਫੇਫੜਿਆਂ ਵਿੱਚ ਦੀ, ਸਾਡੇ ਪਿੰਡ ਉੱਤੋਂ ਦੀ ਲੰਘਦਾ ਨਾ। ਚਲ ਪਹਿਲਾਂ ਤਾਂ ਦਿੱਲੀ ਵਾਲੇ ਕਹਿੰਦੇ, ਲਾਹੌਰ ਵਾਲੇ ਵੀ ਕਹਿਣ ਲੱਗੇ ਲੈ। ਉਹ ਲਾਹੌਰ ਦੀ ਮੁੱਖ ਮੰਤਰੀ ਹੈ ਮਰੀਅਮ ਸ਼ਰੀਫ, ਨਵਾਜ਼ ਸ਼ਰੀਫ ਦੀ ਬੇਟੀ, ਉਹ ਕਹਿੰਦੀ ਮੈਂ ਚਿੱਠੀ ਲਿਖੂੰ ਭਗਵੰਤ ਮਾਨ ਨੂੰ, ਤੁਹਾਡਾ ਧੂੰਆਂ ਲਾਹੌਰ ਆਉਂਦਾ। ਮੈਂ ਕਿਹਾ ਦਿੱਲੀ ਵਾਲੇ ਕਹਿੰਦੇ ਦਿੱਲੀ ਆਉਂਦਾ, ਸਾਡੇ ਵਾਲੇ ਤਾਂ ਗੇੜੀ ਕੱਢੀ ਜਾਂਦੇ, ਫਿਰ ਇਹ ਖੜਦੇ ਹੀ ਨਹੀਂ ਕਿਤੇ ਹੈ। ਜਿਹੜਾ ਆਉਂਦਾ ਸਾਨੂੰ ਪੈ ਨਿਕਲਦਾ ਯਾਰ, ਹੱਦ ਹੈ। ਅਸੀਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ, ਅਸੀਂ ਤਾਂ ਜਾਨਵਰਾਂ ਵਾਸਤੇ ਵੀ ਇਸ ਤਰ੍ਹਾਂ ਦਾਣੇ ਛੱਡ ਦਿੰਦੇ ਆ ਖੇਤਾਂ 'ਚ ਪਈ ਇਹ ਜਨੌਰਾਂ ਦੇ ਹਿੱਸੇ ਦੀ ਹੈ। ਜਵਾਕਾਂ ਨੂੰ ਰੀੜੀ ਦੇਣ ਵਾਲੇ ਆ ਅਸੀਂ ਵੀ ਆ ਜਵਾਕ ਚਲੋ ਖਾ ਲਓ ਪੁੱਤ, ਮਿੱਠੀਆਂ ਗੋਲੀਆਂ ਲਿਆ ਕੇ ਖਾ ਲਓ, ਇੰਨੀ ਕੁ ਛੱਡ ਦਿੰਦੇ ਆ, ਮੰਜੇ ਕੁ ਜਿੰਨੀ ਛੱਡ ਦਿੰਦੇ ਸੀ। ਸੋ ਇਸ ਕਰਕੇ ਇਹ ਤਾਂ ਠੀਕ ਹੋਊਗਾ ਜੇ ਤੁਸੀਂ ਸਾਥ ਦਿਓਗੇ। ਤੁਹਾਡਾ ਸਾਥ ਇੰਨਾ ਮਿਲ ਰਿਹਾ ਹੈ ਜਿਹਦਾ ਕਿਸੇ ਸ਼ਬਦਾਂ 'ਚ ਮੈਂ ਬਿਆਨ ਨਹੀਂ ਕਰ ਸਕਦਾ, ਤੇ ਕੰਮ ਵੀ ਤਾਈਓ ਹੋ ਰਹੇ ਨੇ। ਬਿਜਲੀ ਆਉਂਦੀ ਹੈ ਨਾ ਦਿਨੇ, ਹੁਣ ਖੇਤਾਂ ਵਾਲੀ ਦਿਨੇ ਆਉਂਦੀ ਹੈ ਨਾ। ਮੈਂ ਕਿਹਾ ਯਾਰ ਦਫ਼ਤਰ, ਦੁਨੀਆ ਦੇ ਦਫ਼ਤਰ ਨੌਂ ਤੋਂ ਪੰਜ ਲੱਗਦੇ ਆ, ਸਵੇਰੇ ਨੌਂ ਤੋਂ ਪੰਜ। ਕਿਸਾਨ ਦਾ ਦਫ਼ਤਰ ਹੈ ਰਾਤ ਦੇ ਡੇਢ ਵਜੇ, ਲੈ ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ, ਸੱਪਾਂ ਦੀਆਂ ਸਿਰੀਆਂ ਮਿੱਧੀ ਜਾਂਦੇ ਉੱਥੇ। ਮੈਂ ਕਿਹਾ ਦਿਨੇ ਦਿਓ ਬਿਜਲੀ ਯਾਰ, ਘਰਾਂ ਵਾਲੀ ਬਿਜਲੀ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਫ੍ਰੀ, ਨੌਕਰੀਆਂ ਮਿਲ ਗਈਆਂ, ਦਵਾਈਆਂ ਫ੍ਰੀ ਮੁਹੱਲਾ ਕਲੀਨਿਕਾਂ 'ਚ, ਟੈਸਟ ਫ੍ਰੀ। ਸਰਕਾਰ ਦਾ ਪੈਸਾ, ਤੁਸੀਂ ਸਰਕਾਰ ਨੂੰ ਪੈਸੇ ਦਿੰਨੇ ਹੋ ਪਹਿਲਾਂ, ਫ੍ਰੀ ਨਾ ਕਹੋ ਇਹਨੂੰ। ਹਰ ਗੱਲ ਤੇ ਤੁਸੀਂ ਟੈਕਸ ਦਿੰਨੇ ਹੋ। ਤੜਕੇ ਉੱਠ ਤੜਕੇ ਉੱਠਦੇ ਹੋ ਜਦੋਂ ਗੁਰਦੁਆਰਾ ਸਾਹਿਬ ਚੋਂ ਜਾਂ ਮੰਦਿਰ ਚੋਂ ਆਰਤੀ ਹੁੰਦੀ ਹੈ ਜਾਂ ਅੰਮ੍ਰਿਤ ਵੇਲੇ ਦੀਆਂ ਸ਼ੁਰੂਆਤਾਂ ਹੁੰਦੀਆਂ ਨੇ, ਆਪਾਂ ਉੱਠਦੇ ਹਾਂ, ਚਾਹ ਧਰ ਲੈਂਦੇ ਹਾਂ, ਪੱਤੀ ਪਾਈ ਟੈਕਸ ਹੈ, ਚਾਹ ਪੱਤੀ ਤੇ ਟੈਕਸ ਹੈ, ਖੰਡ ਪਾਈ ਟੈਕਸ ਹੈ, ਖੰਡ ਤੇ ਟੈਕਸ ਹੈ, ਦੁੱਧ ਪਾਇਆ ਟੈਕਸ ਹੈ, ਦੁੱਧ ਤੇ ਟੈਕਸ ਲੱਗਦਾ ਹੈ, ਆਟਾ ਗੁੰਨ ਲਿਆ ਟੈਕਸ ਹੈ, ਸਬਜ਼ੀ ਬਣਾ ਲਈ ਦਾਲ ਸਭ ਟੈਕਸ ਹੈ। ਉਹ ਤੋਂ ਬਾਅਦ ਕਹੇ ਭੂਆ ਕੋਲੇ ਜਾਇਆ, ਭੂਆ ਨੂੰ ਫੋਨ ਕਰ ਲਿਆ ਟੈਕਸ ਹੈ, ਮੋਬਾਈਲ ਫੋਨ ਤੇ ਟੈਕਸ ਲੱਗਦਾ, ਮੋਟਰਸਾਈਕਲ ਸਟਾਰਟ ਕਰ ਲਿਆ ਟੈਕਸ ਹੈ, ਪੈਟਰੋਲ ਤੇ ਡੀਜ਼ਲ ਤੇ ਟੈਕਸ ਹੈ, ਘਰੋਂ ਉੱਥੋਂ ਆਉਂਦੇ ਹੋਏ ਫਲ ਫਰੂਟ ਫੜ ਲਏ ਘਰ ਨੂੰ ਟੈਕਸ ਹੈ, ਆ ਕੇ ਰੋਟੀ ਖਾਧੀ ਫੇਰ ਟੈਕਸ ਹੈ, ਆਥਣੇ ਜੇ ਫੇਰ ਟੈਕਸ ਹੈ। ਮੈਂ ਤਾਂ ਕੁਝ ਕਿਹਾ ਨਹੀਂ ਯਾਰ, ਇਹ ਟੈਕਸ ਦਾ ਬੜਾ ਪਤਾ ਤੁਹਾਨੂੰ ਨਾ। ਤੇ ਫਿਰ ਜਦੋਂ ਮੰਜੇ ਤੇ ਸੌਣ ਲੱਗਦੇ ਹੋ ਉਦੋਂ ਕਹਿੰਦੇ ਹੋ ਹਾਂ ਹਾਂ ਲੈ ਵੀ ਹੁਣ ਨਹੀਂ ਟੈਕਸ, ਕਿਉਂ ਵੀ ਪੱਖਾ ਚੱਲੀ ਜਾਂਦਾ ਉੱਤੇ ਟੈਕਸ ਹੈ, ਤਾਂ ਸੁੱਤੇ ਪਏ ਵੀ ਟੈਕਸ ਦੇਈ ਜਾਂਦੇ ਆ। ਸੋ ਫਿਰ ਜੇ ਇੰਨਾ ਟੈਕਸ ਦਿੰਨੇ ਆ ਤਾਂ ਤੁਹਾਡੇ ਤੇ ਲੱਗਣਾ ਵੀ ਚਾਹੀਦਾ ਵਾਪਸ, ਉਹ ਤੁਹਾਡੇ ਤੇ ਵਾਪਸ ਟੈਕਸ ਲੱਗਣਾ ਚਾਹੀਦਾ ਉਹ। ਤੇ ਅਸੀਂ ਇਹੀ ਕਰ ਰਹੇ ਹਾਂ, ਸੜਕਾਂ ਦੇ ਰੂਪ 'ਚ, ਲਾਇਬ੍ਰੇਰੀਆਂ ਦੇ ਰੂਪ 'ਚ, ਕਾਲਜਾਂ ਯੂਨੀਵਰਸਿਟੀਆਂ ਦੇ ਰੂਪ 'ਚ, ਆਹ ਜੇ ਤਹਿਸੀਲ ਕੰਪਲੈਕਸਾਂ ਦੇ ਰੂਪ 'ਚ, ਮੁਹੱਲਾ ਕਲੀਨਿਕ ਦੇ ਰੂਪ 'ਚ। ਤੁਹਾਡਾ ਪੈਸਾ ਤੁਹਾਡੇ ਕੋਲੇ ਵਾਪਸ ਹੋਣਾ ਚਾਹੀਦਾ। ਜੇ ਤੁਹਾਨੂੰ ਲੱਗਦਾ ਹਾਂ ਆ ਰਿਹਾ ਤਾਂ ਇੱਕ ਵਾਰੀ ਤਾੜੀ ਮਾਰ ਕੇ ਹੌਸਲਾ ਵਧਾ ਦਿਓ। ਇਹ ਤੋਂ ਪਹਿਲਾਂ ਨਹੀਂ ਆ ਰਿਹਾ ਸੀਗਾ, ਇਹਨਾਂ ਦੇ ਘਰਾਂ 'ਚ ਹੀ ਜਾਂਦਾ ਸੀਗਾ। ਜੇ ਖਾਲ ਤੇ ਗੇੜਾ ਨਾ ਮਾਰੀਏ ਨਾ, ਨੱਕੇ ਤੱਕ ਪਾਣੀ ਪੂਰਾ ਨਹੀਂ ਪਹੁੰਚਦਾ। ਫਿਰ ਖਾਲ ਤੇ ਗੇੜਾ ਰੱਖਣਾ ਪਊ ਆਪਾਂ ਨੂੰ ਵੀ ਖੱਡ ਨਾ ਪੈ ਜੇ ਕੋਈ। ਪਹਿਲਾਂ ਹੈ ਹੀ ਖੱਡਾਂ ਸੀ, ਨੱਕਾ ਤਾਂ ਉਹੀ ਸੁੱਕਾ ਹੀ ਪਿਆ ਰਹਿੰਦਾ ਸੀ, ਰਾਹ 'ਚ ਹੀ ਸਾਰਾ ਕੁਝ ਰਾਹ 'ਚ ਹੀ ਰਹਿ ਜਾਂਦਾ ਸੀ। ਨਾ ਵਪਾਰੀ ਦਾ ਪੈਸਾ, ਨਾ ਮਜ਼ਦੂਰ ਦਾ, ਨਾ ਨਰੇਗਾ ਵਾਲਿਆਂ ਦਾ, ਨਾ ਮੁਲਾਜ਼ਮਾਂ ਦਾ, ਉਹ ਉਹ ਟੈਂਕੀਆਂ ਤੇ ਚੜੇ ਫਿਰਦੇ ਸੀ। ਹੁਣ ਰੋਜ਼ ਪੱਕੇ ਵੀ ਕਰ ਰਹੇ ਆ, ਕਈ ਵਾਰੀ ਕੋਰਟਾਂ ਵਿੱਚ ਆ ਜਾਂਦੀਆਂ ਨੇ, ਹਾਈ ਕੋਰਟਾਂ ਦੇ ਆਰਡਰ ਨੇ, ਕਈ ਥੋੜੇ ਜਿਹੇ ਕਾਹਲੇ ਪਏ ਹੋਏ ਨੇ। ਮੈਂ ਉਹਨਾਂ ਨੂੰ ਵੀ ਕਹਿਣਾ ਥੋੜਾ ਜਿਹਾ ਸਬਰ ਰੱਖ ਲਓ। ਕੋਰਟਾਂ ਵਾਲਾ ਮੈਂ ਮੈਂ ਤਾਂ ਨਿਯੁਕਤੀ ਪੱਤਰ ਦੇ ਦੂੰਗਾ, ਅਗਲੇ ਦਿਨ ਨੂੰ ਵਕੀਲ ਕਰਦੇ ਫਿਰਦੇ ਹੋ, ਕੀ ਫਾਇਦਾ ਹੋਇਆ ਉਹਦਾ? ਅਸੀਂ ਸਰਕਾਰ ਵੱਲੋਂ ਵਕੀਲ ਭੇਜ ਕੇ ਕਲੀਅਰ ਕਰਾਉਂਦੇ ਆ ਪਹਿਲਾਂ ਕਿ ਭਾਈ ਇਹ ਨੌਕਰੀ ਤੇ ਕੁਝ ਕੋਈ ਕਿਸੇ ਨੂੰ ਉਹ ਤਾਂ ਨਹੀਂ ਹੈਗਾ ਨਾ, ਕੋਈ ਕੋਰਟ ਕੋਰਟ ਤਾਂ ਨਹੀਂ ਜਾਊਗਾ ਨਾ, ਫੇਰ ਦਿੰਦੇ ਆ ਨੌਕਰੀ ਸੀ। ਸੋ ਇਸ ਕਰਕੇ ਅੱਜ ਤਾਂ ਖੈਰ ਇਲਾਕਾ ਹੀ ਆਪਣਾ ਹੈ, ਤਾਂ ਪਿੰਡ ਹੀ ਆਪਣੇ ਨੇ ਸਾਰੇ, ਤੇ ਕਿਸੇ ਕਿਸਮ ਦੀ ਕੋਈ ਦਿੱਕਤ ਕਦੇ ਆਉਣ ਨਹੀਂ ਦਿੱਤੀ ਜਾਊਗੀ। ਜਿੰਨਾ ਚਿਰ ਤੁਸੀਂ ਮੇਰੇ ਤੇ ਵਿਸ਼ਵਾਸ ਕਰ ਰਹੇ ਹੋ, ਮੈਂ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਣਾ, ਕਿਉਂਕਿ ਮੈਂ ਪੈਸੇ ਪੂਸੇ ਕਮਾਉਣ ਤਾਂ ਆਇਆ ਨਹੀਂ, ਉਹ ਕੰਮ ਤਾਂ ਮੈਂ ਛੱਡੀ ਫਿਰਦਾ। ਜੇ ਪੈਸੇ ਕਮਾਉਣੇ ਹੁੰਦੇ, ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ? ਮੈਂ ਵੀ ਲਾਫਟਰ ਚੈਲੰਜ ਜਾਂ ਹਿੰਦੀ ਪੰਜਾਬੀ ਫਿਲਮਾਂ 'ਚ ਮੈਂ ਵੀ ਕਮਾ ਲੈਂਦਾ। ਮੈਨੂੰ ਕੀ ਲੋੜ ਸੀ ਇਹਨਾਂ ਨਾਲ ਪੰਗਾ ਲੈਣ ਦੀ? ਰੋਜ਼ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਇਹ ਅਕਾਲੀ ਦਲ ਤੇ ਕਾਂਗਰਸ ਵਾਲੇ। ਕੱਢੀ ਜਾਣ, ਕੀ ਕਰੀਏ? ਕੇਜਰੀਵਾਲ ਨੂੰ ਕੀ ਲੋੜ ਸੀ ਪੰਗਾ ਲੈਣ ਦੀ? ਆਈਆਰਐਸ ਅਫਸਰ ਸੀਗਾ ਜੀ, ਖੜਗਪੁਰ ਆਈਆਈਟੀ ਦਾ ਇੰਜੀਨੀਅਰ ਹੈ ਜੀ। ਖੜਗਪੁਰ ਐਡਮਿਸ਼ਨ ਲੈਣੀ ਬਹੁਤ ਔਖੀ ਹੈ ਆਈਆਈਟੀ ਚ। ਆਈਆਰਐਸ ਅਫਸਰ, ਇਨਕਮ ਟੈਕਸ ਦਾ ਕਮਿਸ਼ਨਰ, ਘਰ ਵਾਲੀ ਵੀ ਆਈਆਰਐਸ। ਚਾਹੁੰਦੇ ਉਹ ਵੀ ਬੋਰੀਆਂ ਭਰ ਕੇ ਕਮਾ ਲੈਂਦੇ, ਪਰ ਨੌਕਰੀ ਨੂੰ ਲੱਤ ਮਾਰ ਕੇ ਲੋਕਾਂ ਦੇ ਹੱਕ 'ਚ ਹੋ ਗਿਆ। ਕਹਿੰਦਾ ਨੌਕਰੀਆਂ ਆਪ ਕਰ ਲਾਂਗੇ, ਲੋਕਾਂ ਦਾ ਕੀ ਬਣੂਗਾ? ਹੁਣ ਉਹਨੂੰ ਗਾਲਾਂ ਕੱਢੀ ਜਾਂਦੇ ਆ, ਕਦੇ ਜੇਲ੍ਹ ਭੇਜ ਦਿੰਦੇ ਆ ਪਾ ਕੇ ਝੂਠਾ ਪਰਚਾ ਕੋਈ। ਫਿਰ ਇਹ ਤਾਂ ਬਈ ਗੱਲ ਇਹ ਹੈ, ਜੇ ਉਖਲੀ 'ਚ ਸਿਰ ਦਿੱਤਾ ਤਾਂ ਫਿਰ ਮੋਹਲਿਆਂ ਦਾ ਕੀ ਡਰ? ਜਦੋਂ ਤੁਸੀਂ ਕਿਸੇ ਦੀਆਂ ਕੁਰਸੀਆਂ ਖੋਹੋਗੇ, ਜਦੋਂ ਤੁਸੀਂ ਕਿਸੇ ਸਿਸਟਮ ਦੇ ਨੂੰ ਬਦਲਣ ਦੀ ਗੱਲ ਕਰੋਗੇ, ਤਾਂ ਸਿਸਟਮ ਬਾਉਂਸ ਬੈਕ ਕਰਦਾ ਹੀ ਕਰਦਾ ਹੈ। ਮਤਲਬ ਜੇ ਜੇ ਤੁਸੀਂ ਬੱਕਰੀ ਦੇ ਮੂੰਹ ਚੋਂ ਵੀ ਕੋਈ ਹਰੇ ਬਾਈ ਵਾਲੇ ਕੋਈ ਕੋਈ ਜਾਂ ਘਾਹ ਘੂਹ ਖੋਹੋਗੇ ਨਾ, ਉਹ ਵੀ ਪਊਗੀ ਟੱਕਰ ਮਾਰਨ ਇੱਕ ਵਾਰੀ ਤਾਂ। ਸੋ ਇਹ ਤਾਂ ਹੁਣ ਚੱਲਣਾ ਪਊਗਾ, ਚੱਲੀ ਜਾਂਦੇ ਆ। ਪਰ ਜਿੰਨਾ ਚਿਰ ਤੁਸੀਂ ਨਾਲ ਹੋ, ਤੁਸੀਂ ਨਾਲ ਹੋ, ਮੈਨੂੰ ਕੋਈ ਪਰਵਾਹ ਨਹੀਂ। ਕੋਈ ਕਰੀ ਜਾਣ ਜੋ ਮਰਜ਼ੀ, ਭੜਾਸਾਂ ਕੱਢੀ ਜਾਣ। ਆ ਦੋ ਤਿੰਨ ਰਹਿ ਗਏ ਸੀ ਗਿੱਦੜਬਾਹੇ ਵਾਲਾ, ਉਹ ਉੱਥੇ ਉਹ ਉੱਥੇ ਡੇਰਾ ਬਾਬਾ ਨਾਨਕ, ਉਹਨਾਂ ਦਾ ਵੀ ਕਿੱਲਾ ਨਿਕਲ ਗਿਆ ਤਾਂ ਹੁਣ ਚੋਂ, ਉਹ ਵੀ ਬਹਿ ਗਏ ਆਰਾਮ ਨਾਲ। ਹੁਣ ਲੋਕ ਨੇ ਜੀ, ਪਬਲਿਕ ਹੈ, ਮੈਂ ਕੀ ਕਰਾਂ? ਨਾ ਸਾਡੇ ਕੋਲ ਪੈਸਾ ਵੰਡਣ ਨੂੰ, ਨਾ ਅਸੀਂ ਗੁੰਡਾਗਰਦੀ ਕਰਦੇ ਹਾਂ। ਅਸੀਂ ਤਾਂ ਪਿਆਰ ਨਾਲ ਲੋਕਾਂ ਨੂੰ ਕਹਿੰਦੇ ਆ ਵੀ ਭਰਾਵੋ ਆਹ ਗੱਲ ਹੈ, ਇਹਨਾਂ ਚੋਂ ਆਹ ਚੰਗਾ ਹੈ ਤੇ ਆਹ ਦੇਖ ਲਓ, ਬਾਕੀ ਤਾਂ ਇਹਨਾਂ ਨੇ ਤਾਂ ਲੁੱਟਿਆ ਹੋਇਆ। ਲੋਕ ਵੋਟਾਂ ਪਾ ਦਿੰਦੇ ਨੇ, ਰਿਜ਼ਲਟ ਆ ਜਾਂਦਾ, ਸਾਡਾ ਕੀ ਹੈ ਜੀ? ਉਹ ਗੱਲ ਹੈਗੀ ਹੈ ਨਾ ਕਿ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ। ਮੇਰਾ ਤਾਂ ਨਾਂ ਹੀ ਲੱਗਦਾ ਹੈ। ਲੜਦੀਆਂ ਤਾਂ ਫੌਜਾਂ ਹੀ ਨੇ, ਫੌਜਾਂ ਤੁਸੀਂ ਹੋ ਸਾਰੇ, ਤੁਸੀਂ ਹੋ ਫੌਜਾਂ ਅਸਲੀ। ਇਹ ਤੁਸੀਂ ਕਰਿਆ ਕੰਮ ਸਾਰਾ, ਜਿੱਥੋਂ ਵੀ ਕਰਿਆ ਤੁਸੀਂ ਕਰਿਆ। ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਨਾ ਵੀ ਅਸੀਂ ਸਾਨੂੰ ਸਾਰੀ ਉਮਰ ਨਹੀਂ ਹਰਾ ਹਰਾ ਸਕਦਾ, ਜ਼ਮਾਨਤਾਂ ਜ਼ਬਤ ਕਰਾਤੀਆਂ। ਪਬਲਿਕ ਹੈ, ਫਿਰ ਕੋਈ ਉਮੀਦ ਨਾ ਕਰਿਆ। ਪਹਿਲਾਂ ਆਪਾਂ ਹਰਾਉਣ ਵਾਸਤੇ ਵੋਟਾਂ ਪਾਉਂਦੇ ਹੁੰਦੇ ਸੀ ਵੀ ਜਿੱਤੇ ਜਿਹੜਾ ਮਰਜ਼ੀ, ਜਰਾ ਇਹਨੂੰ ਹਰਾਉਣਾ ਹੈ। ਨੈਗੇਟਿਵ VOTING ਹੁੰਦੀ ਸੀ। ਬਾਈ ਦੇ ਵਿੱਚ ਤੁਸੀਂ ਹੁਣ ਆ ਹੁਣ ਵੀ ਜਿਤਾਉਣ ਵਾਸਤੇ ਵੋਟਾਂ ਪਾਉਂਦੇ ਹੋ ਵੀ ਹਾਰੇ ਜਿਹੜਾ ਮਰਜ਼ੀ, ਯਾਰ ਇਹਨੂੰ ਜਿਤਾਉਣਾ, ਬੰਦਾ ਚੰਗਾ। ਚੰਗੇ ਬੰਦਿਆਂ ਨੂੰ ਵੋਟਾਂ ਪਾ ਲਓ, ਜਿਹੜੇ ਤੁਹਾਡੇ ਵਰਗੇ ਨੇ, ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਨੇ, ਉਹਨਾਂ ਨੂੰ ਵੋਟਾਂ ਪਾ ਲਓ, ਉਹਨਾਂ ਨੂੰ ਵਿਧਾਨ ਸਭਾ ਲੋਕ ਸਭਾ 'ਚ ਭੇਜ ਲਓ। ਉਹ ਹੈ ਜੀ ਕਾਨੂੰਨ ਬਣ ਕੇ ਆਉਣਗੇ, ਕਿਉਂਕਿ ਉਹ ਆਪ ਜਿਨ੍ਹਾਂ ਨੇ ਪਿੰਡੇ ਤੇ ਹੰਢਾਇਆ ਹੋਊਗਾ, ਉਹ ਫਿਰ ਬੋਲਣਗੇ ਉੱਥੇ ਫਿਰ ਜਾ ਕੇ। ਜਿਨ੍ਹਾਂ ਨੂੰ ਪਤਾ ਹੀ ਕੱਖ ਨਹੀਂ, ਵੀ ਕੀ ਹੁੰਦਾ ਇਹ, ਜਾਂ ਪਿੰਡਾਂ ਦੀਆਂ ਮੁਸ਼ਕਲਾਂ ਕੀ ਨੇ, ਗਰੀਬੀ ਕੀ ਹੁੰਦੀ ਹੈ, ਪਤਾ ਹੀ ਕੱਖ ਨਹੀਂ। ਉਹ ਇੱਕ ਇੱਥੋਂ ਕਾਂਗਰਸੀ ਲੀਡਰ ਵੱਡਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਨਰੇਗਾ ਵਾਲੀਆਂ ਮਾਵਾਂ ਮਿਲੀਆਂ ਓਏ, ਤੇ ਨਾਲੇ ਮੈਂ ਕਿਹਾ ਵਿਹੜੇ ਜਾਂਦਾ ਰਹਿਣਾ ਮੈਂ, ਪਿੰਡ ਵੀ ਮਿਲਦੇ ਰਹਿੰਦੇ ਆ, ਚਾਚੀਆਂ ਤਾਈਆਂ ਨੇ ਸਾਡੀਆਂ ਹੀ। ਉਹ ਮੈਂ ਕਿਹਾ ਇੰਨੂ ਇੱਥੇ ਪੱਕਾ ਹੀ ਹੋ ਗਿਆ, ਇੰਨੂ ਨਾਲ ਨਾ ਇੱਥੇ ਵਾਲ ਮੈਂ ਕਿਹਾ ਗੰਜੀਆਂ ਹੋ ਗਈਆਂ, ਇੰਨਾ ਗੋਲ ਦਿਖਾਇਆ ਮੈਨੂੰ ਮਾਵਾਂ ਨੇ। ਆ ਪੁੱਤ ਕਹਿੰਦੀ ਇੰਨੂ ਸਿਰ ਤੇ ਹੀ ਰਹਿੰਦਾ, ਤੜਕੀ ਗੋਹੇ ਵਾਲਾ ਬੱਠਲ, ਦੁਪਹਿਰੇ ਲੱਕੜਾਂ ਵਾਲੀ ਭਰੀ, ਪਿਛਲੇ ਪੈਰ ਚਰੀ ਦੀ ਭਰੀ, ਇੰਨੂ ਰਹਿੰਦਾ। ਅੱਛਾ ਮੈਨੂੰ ਕਹਿੰਦਾ ਯਾਰ ਇਹ ਮਤਲਬ ਪੇਟ ਦੀ ਪ੍ਰੋਬਲਮ ਉਹਨਾਂ ਨੂੰ ਕੋਈ ਨਰੇਗਾ ਨੂੰ। ਮੈਂ ਕਿਉਂ ਈਨੋ ਕਿਉਂ ਖਾਂਦੀਆਂ ਨੇ? ਉਹ ਮੈਂ ਕਿਹਾ ਈਨੋ ਨਹੀਂ ਹੁੰਦਾ ਓਏ, ਇੰਨੂ ਹੁੰਦਾ ਏ। ਉਹ ਈਨੋ ਹੀ ਸਮਝੀ ਜਾਂਦੀ ਹੈ। ਕਦੇ ਗਏ ਹੋਣ ਤਾਂ ਪਤਾ ਲੱਗੇ ਨਾ, ਕਦੇ ਭਰੀ ਚਕਾਈ ਹੋਵੇ, ਟੋਕਰਾ ਚਕਾਇਆ ਹੋਵੇ ਤਾਂ ਪਤਾ ਲੱਗੇ ਨਾ ਇੰਨੂ ਕੀ ਹੁੰਦਾ ਹੈ। ਪਤਾ ਹੀ ਨਹੀਂ ਜਦੋਂ ਆਮ ਆਮ ਘਰਾਂ ਦਾ, ਉਹ ਪਹਾੜਾਂ ਪੂੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਆਮ ਜ਼ਿੰਦਗੀ ਦਾ ਪਤਾ ਹੀ ਨਹੀਂ। ਸੋ ਇਸ ਕਰਕੇ ਅੱਜ ਦਿੜਬੇ ਦੇ ਵਿੱਚ ਆਇਆ, ਬੜਾ ਨਾਮ ਹੈ ਦਿੜਬੇ ਦਾ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ ਕਬੱਡੀ ਦੇ ਵਿੱਚ ਬੜਾ ਵੱਡਾ ਨਾਮ ਹੈ ਤੇ ਬੜੇ ਬੜੇ ਪਲੇਅਰ ਇਸ ਧਰਤੀ ਨੇ ਪੈਦਾ ਕੀਤੇ ਨੇ। ਔਰ ਸਟੇਡੀਅਮ ਬਣਾਉਂਦੇ ਆ, ਹੋਰ ਇੰਟਰਨੈਸ਼ਨਲ ਖੇਡਾਂ ਦੇ ਵਿੱਚ ਵੀ ਦਿੜਬਾ, ਆਲੇ ਦੁਆਲੇ ਵਾਲੇ ਪਿੰਡ ਸਾਰੇ, ਰੋਗਲਾ, ਕੌਰੀਆਂ, ਸਾਰੇ ਖੇਤਲਾ ਇੱਧਰ ਆ ਗਿਆ, ਇੱਧਰੋਂ ਸ਼ੂਲਰ ਘਰਾਟ, ਮਹਿਲਾ ਚੌਂਕ, ਉਹ ਇਹ ਜਾਂਦਾ ਉੱਤੋਂ ਕਣਕਲ, ਭੰਗੂਆਂ, ਫਤਿਹਗੜ੍ਹ, ਗੰਡੂਆਂ ਤੇ ਸਾਡੇ ਵਾਲਾ ਪਿੰਡ ਧਰਮਗੜ੍ਹ, ਅੱਧਾ ਜਖੇਪਲ ਵੀ ਹੈ, ਅੱਧਾ ਜਖੇਪਲ ਸੁਨਾਮ ਚ ਹੈ ਨਾ, ਫਿਰ ਗਰਾਹਾਂ, ਬਖਸ਼ੀ ਵਾਲਾ, ਕਾਸੀ ਵਾਲਾ, ਸਾਰੇ ਆਪਣੇ ਪਿੰਡ ਨੇ। ਇੱਥੋਂ ਇੰਟਰਨੈਸ਼ਨਲ ਪਲੇਅਰ ਨਿਕਲਣ, ਬਣਾਈਏ ਸਟੇਡੀਅਮ, ਦੇਈਏ ਕੋਚ ਤੁਹਾਨੂੰ ਇੱਥੇ, ਤੇ ਆਪਣੇ ਬੱਚੇ ਘੱਟ ਨਹੀਂ ਹੈਗੇ ਕਿਸੇ ਤੋਂ, ਮੌਕਾ ਨਹੀਂ ਮਿਲਦਾ। ਬੱਚੇ ਕਿਸੇ ਗੱਲੋਂ ਘੱਟ ਨਹੀਂ, ਮੌਕਾ ਦੇ ਦਿਓ। ਸੌ ਕਰੋੜ ਤੋਂ ਵੱਧ, ਡੇਢ ਸੌ ਕਰੋੜ ਆਬਾਦੀ ਹੈ, ਜੇ ਇੱਕ ਕਰੋੜ ਬਾਅਦ ਵੀ ਇੱਕ ਮੈਡਲ ਕਰੀਏ, ਡੇਢ ਸੌ ਮੈਡਲ ਚਾਹੀਦਾ ਆਪਣਾ ਓਲੰਪਿਕ 'ਚ। ਆਉਂਦੇ ਕਿੰਨੇ ਨੇ? ਇੱਕ। ਇੱਕ ਦੀ ਖੁਸ਼ੀ ਮਨਾਈ ਜਾਂਦੇ ਨੇ, ਇੱਕ ਜਿੱਤ ਗਏ, ਕਮਾਲ ਕਰਤੀ। ਉਹ ਚੀਨ ਵਾਲੇ ਦੇਖ ਲਓ, ਇੱਕ ਇੱਕ ਬੰਦਾ ਦਸ ਦਸ ਜਿੱਤ ਜਾਂਦਾ ਯਾਰ, ਜਿਮਨਾਸਟਿਕ 'ਚ, ਸਵਿਮਿੰਗ 'ਚ। ਛੋਟੇ ਛੋਟੇ ਮੁਲਕ ਆਪਣੇ ਨਾਲੋਂ ਅੱਧੇ ਵੀ ਨਹੀਂ। ਮੈਂ ਇਕੱਲੇ ਸੰਗਰੂਰ ਜ਼ਿਲ੍ਹੇ ਜਿਹੜੇ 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 ਪਿੰਡ ਨੇ ਅਫਰੀਕਾ ਦੇ, ਮਤਲਬ ਦੇਸ਼, ਉਹ ਵੀ ਮੈਡਲ ਜਿੱਤ ਕੇ ਲੈ ਜਾਂਦੇ, ਕਿਉਂਕਿ ਆਪਣੇ ਧਿਆਨ ਹੀ ਨਹੀਂ ਦਿੱਤਾ ਜਾਂਦਾ ਜਿੰਨਾਂ ਗੱਲਾਂ ਵੱਲ। ਆ ਹੁਣ ਹਾਕੀ ਵਾਲੇ ਮੁੰਡੇ ਜਿੱਤ ਰਹੇ ਨੇ, ਬੜੀ ਅਸੀਂ ਇਨਾਮ ਦਿੰਨੇ ਉਹਨਾਂ ਨੂੰ, ਉਹਨਾਂ ਨੂੰ ਨੌਕਰੀਆਂ ਦਿੰਨੇ ਆ, ਫੇਰ ਹੀ ਆਉਣਗੇ ਨਾ ਵੀ ਹਾਂ ਭਾਈ, ਮਾਪੇ ਵੀ ਫੇਰ ਹੀ ਕਹਿਣਗੇ ਪੁੱਤ ਲੱਗ ਜਾ, ਨਹੀਂ ਤਾਂ ਮਾਪੇ ਵੀ ਕਹਿੰਦੇ ਨੇ ਬਾਹਰ ਭੱਗ ਜਾ ਪੁੱਤ, ਆਈਲੈਟਸ ਕਰ ਲਾ, ਬਾਹਰ ਜਾ। ਹੁਣ ਬਾਹਰ ਵਾਲੇ ਕੱਢਣ ਲੱਗ ਗਏ। ਲਓ ਦੱਸੋ ਹੁਣ, ਆਹ ਅੱਜ ਹੀ ਪੜਿਆ ਮੈਂ, ਕੈਨੇਡਾ ਵਾਲੇ ਹੁਣ ਘੱਟੋ ਘੱਟ ਕਹਿੰਦੇ ਤੀਹ ਚਾਲੀ ਲੱਖ ਨੂੰ ਕੱਢਣਗੇ ਹੁਣ। ਅਮਰੀਕਾ ਵਾਲਾ ਟਰੰਪ ਉਹ ਤਾਂ ਬਣੇ ਹੀ ਇਹ ਇਸ ਗੱਲ ਕਰਕੇ, ਕਹਿੰਦਾ ਮੈਂ ਤਾਂ ਕੱਢੂੰਗਾ ਸਾਰਿਆਂ ਨੂੰ।
ਹੁਣ ਜਾਈਏ ਕਿੱਥੇ ਫਿਰ? ਆਪਾਂ ਇਸੇ ਧਰਤੀ ਨੂੰ ਠੀਕ ਕਰ ਲਈਏ, ਐਸੇ ਧਰਤੀ ਨੂੰ ਠੀਕ ਕਰ ਲਈਏ। ਇਹਦੇ ਵਰਗੀ ਧਰਤੀ ਹੈ ਨਹੀਂ, ਇਹੋ ਜਿਹਾ ਮੌਸਮ ਹੈ ਨਹੀਂ ਕਿਤੇ ਦੁਨੀਆ 'ਚ। ਮੈਂ ਪੂਰੀ ਦੁਨੀਆ ਘੁੰਮੀ ਹੋਈ ਹੈ। ਸੋ ਸਾਨੂੰ ਤਾਂ ਲੋਕ ਪਹਿਲਾਂ ਤੋਂ ਵੀ, ਪੰਜਾਬ ਤਾਂ ਪਹਿਲਾਂ ਹੀ ਲੀਡ ਕਰਦਾ ਸੀਗਾ। ਆਜ਼ਾਦੀ ਵੇਲੇ ਪੰਜਾਬ ਨੇ ਲੀਡ ਕੀਤਾ, ਹਰੀ ਕ੍ਰਾਂਤੀ ਵੇਲੇ ਪੰਜਾਬ ਨੇ ਲੀਡ ਕੀਤਾ। ਜਿਹੜਾ ਮਰਜ਼ੀ ਇਨਕਲਾਬ ਆਵੇ, ਜਿਹੜਾ ਮਰਜ਼ੀ ਕੋਈ ਨਵਾਂ ਆਈਡੀਆ ਦਿਓ, ਪੰਜਾਬ ਵਾਲੇ ਕਹਿੰਦੇ ਆਓ ਲਿਆਓ ਸਾਡੇ ਕੋਲੇ, ਅਸੀਂ ਕਰਦੇ ਹਾਂ ਕਾਮਯਾਬੀ ਨੂੰ। ਸੋ ਇਸ ਕਰਕੇ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਕ੍ਰਾਂਤੀਕਾਰੀ ਲੋਕ ਹੋ, ਸੰਗਰੂਰ ਜ਼ਿਲ੍ਹੇ ਵਾਲੇ ਤਾਂ ਖਾਸ ਤੌਰ ਤੇ। ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀ ਉਦੋਂ ਵੀ ਜੇ ਤੁਸੀਂ ਇਹ ਕੰਮ ਕਰਤਾ, ਲੋਕ ਤੁਹਾਨੂੰ ਦੇਖਣ ਆਇਆ ਕਰਨਗੇ, ਤੁਹਾਨੂੰ ਮਿਲਣ ਆਇਆ ਕਰਨਗੇ, ਆਹ ਨੇ ਉਹ ਜਿਨ੍ਹਾਂ ਨੇ ਡੱਕਾ ਪਹਿਲਾਂ ਸਭ ਤੋਂ ਪਹਿਲਾਂ ਮੋੜੀ ਗੱਡੀ ਸੀ, ਤੇ ਆਉਂਦੇ ਆ ਨਾ ਫਿਰ ਲੋਕ ਹੁਣ ਮਿਲਣ ਤੁਹਾਨੂੰ। ਸੋ ਇਸ ਕਰਕੇ ਕੋਈ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਅਸੀਂ। ਅਸੀਂ ਤਾਂ ਧਰਮ ਦੀ ਰਾਜਨੀਤੀ ਕਰਦੇ ਹੀ ਨਹੀਂ ਜੀ। ਅਸੀਂ ਤਾਂ ਸਕੂਲਾਂ ਦੀ, ਹਸਪਤਾਲਾਂ ਦੀ, ਕੇਜਰੀਵਾਲ ਸਾਹਿਬ ਨੇ ਕਿਹਾ ਹੋਇਆ ਆਪਾਂ ਧਰਮ ਦੀ ਰਾਜਨੀਤੀ ਨਹੀਂ ਕਰਨੀ, ਆਪਾਂ ਤਾਂ ਤਰੱਕੀ ਦੀ ਰਾਜਨੀਤੀ ਕਰਨੀ ਹੈ। ਦਿੱਲੀ ਜਾ ਕੇ ਦੇਖ ਲਓ, ਬੜੇ ਬੜੇ ਹਸਪਤਾਲ, ਬੜੇ ਬੜੇ ਸਕੂਲ ਪ੍ਰਾਈਵੇਟਾਂ ਚੋਂ ਹਟਾ ਕੇ ਸਰਕਾਰੀ ਚਲਾਤੇ ਜੀ। ਢਾਈ ਤਿੰਨ ਲੱਖ ਬੱਚਾ ਪ੍ਰਾਈਵੇਟ ਦਿੱਲੀ ਦੇ ਸਕੂਲਾਂ ਚੋਂ ਹਟਾ ਕੇ ਸਰਕਾਰੀ ਚਲਾਤੇ। ਵਿਸ਼ਵਾਸ ਬਣ ਗਿਆ, ਯਕੀਨ ਬਣ ਗਿਆ। ਸੋ ਇਸ ਕਰਕੇ ਅਸੀਂ ਤਾਂ ਕਹਿੰਦੇ ਸਾਰੇ ਖੁਸ਼ ਰਹੋ, ਜਿੱਥੇ ਤੁਹਾਨੂੰ ਸੰਤੁਸ਼ਟੀ ਮਿਲਦੀ ਹੈ ਉੱਥੇ ਜਾਓ। ਬਸ ਹਾਂ, ਧਰਮ ਦੇ ਨਾਂ ਤੇ ਵਰਤੇ ਨਾ ਜਾਓ। ਬਸ ਤੁਹਾਨੂੰ ਵਰਤ ਜਾਂਦੇ ਆ ਧਰਮ ਦੇ ਨਾਂ ਤੇ, ਇੱਥੇ ਲੜਾਈ ਕਰਾਤੀ, ਇੱਥੇ ਉਹ ਕਰਾਤਾ, ਉਹਨੇ ਆਹ ਕਰਤਾ, ਨੇ ਆਹ ਕਰਤਾ। ਇਹ ਨਹੀਂ ਅਸੀਂ ਕਰਦੇ ਜੀ, ਅਸੀਂ ਨਹੀਂ ਕਹਿੰਦੇ ਕਦੇ। ਸਾਰੇ ਇੱਕੋ ਜਿਹੇ ਪ੍ਰਮਾਤਮਾ ਨੇ ਇੱਕੋ ਜਿਹੇ ਬਣਾ ਕੇ ਭੇਜੇ ਆ, ਇੱਕੋ ਜਿਹਾ ਖੂਨ ਹੈ ਤੇ ਸੱਠ ਸੱਤਰ ਸਾਲ ਦੀ ਐਵਰੇਜ ਹੈ, ਸੱਠ ਸੱਤਰ ਸਾਲ ਦੀ ਐਵਰੇਜ ਹੈ। ਕੀ ਲੜਕੇ ਲੜਾਈਆਂ ਆ, ਧਰਤੀ ਉੱਥੇ ਖੜੀ ਹੈ, ਇਹਦੇ ਵਿੱਚ ਹੀ ਲੜੀ ਜਾਂਦੇ ਨੇ ਆਪਾਂ। ਇਹਦੀ ਰਜਿਸਟਰੀ ਬਦਲੀ ਜਾਂਦੀ ਰਹਿੰਦੀ ਹੈ, ਇਹ ਤਾਂ ਨਹੀਂ ਗਈ ਕਿਤੇ, ਇਹ ਤਾਂ ਇੱਥੇ ਹੀ ਖੜੀ ਹੈ, ਇਹ ਤਾਂ ਇੱਥੇ ਹੀ ਰਹੂਗੀ। ਪਰ ਆਪਾਂ ਕੀ ਆ, ਖਾਰਾਂ ਖਾਂਦੇ ਆ। ਉਹ ਇੱਕ ਚੂਹਾ ਸੀ, ਉਹ ਕਿਸੇ ਸੁਨਿਆਰੇ ਦੀ ਦੁਕਾਨ ਤੇ ਗਿਆ, ਹੀਰਾ ਖਾ ਗਿਆ। ਚੂਹਾ ਹੀਰਾ ਖਾ ਗਿਆ। ਉਹ ਸੁਨਿਆਰੇ ਨੂੰ ਪਤਾ ਲੱਗ ਗਿਆ ਵੀ ਲੈ ਹੀਰਾ ਖਾ ਗਿਆ। ਉਹਦੇ ਸਾਹਮਣੇ ਖੱਡ 'ਚ ਵੜ ਗਿਆ। ਉਹਨੇ ਬੁਲਾਏ ਮਜ਼ਦੂਰ, ਖੱਡ ਪਟਾ ਲਈ ਵੀ ਮੇਰਾ ਮਹਿੰਗਾ ਹੀਰਾ ਖਾ ਗਿਆ। ਖੱਡ ਪੱਟੀ ਨਾ, ਸੌ ਡੇਢ ਸੌ ਚੂਹਾ ਬੈਠਾ ਥੱਲੇ। ਹੁਣ ਇਹ ਕਿਵੇਂ ਪਤਾ ਲੱਗੇ ਵੀ ਹੀਰਾ ਕਿਹਦੇ ਢਿੱਡ 'ਚ ਹੈ? ਉਹ ਕਹਿੰਦਾ ਮੈਂ ਜੌਹਰੀ ਹਾਂ, ਮੈਂ ਹੀਰਾ ਤਾਂ ਪਛਾਣ ਸਕਦਾ, ਮੈਂ ਚੂਹਾ ਥੋੜੀ ਪਛਾਣ ਸਕਦਾ ਹੁਣ ਕਿਹੜਾ ਹੁਣ। ਉਹਨੇ ਚੂਹਿਆਂ ਦਾ ਸਪੈਸ਼ਲਿਸਟ ਬੁਲਾਇਆ, ਕੋਈ ਸਿਆਣਾ ਬੰਦਾ। ਕਹਿੰਦਾ ਯਾਰ ਇਹਨਾਂ ਚੋਂ ਮੇਰਾ ਇੱਕ ਹੀਰਾ ਖਾ ਗਿਆ, ਇਹਨਾਂ 'ਚ ਹੀ ਹੈ। ਕਹਿੰਦਾ ਉਹ ਕਹਿੰਦਾ ਉਹ ਜਿਹੜਾ ਪਰਲੇ ਪਾਸੇ ਇਕੱਲਾ ਹੀ ਨੱਚੀ ਜਾਂਦਾ ਨਾ, ਉਹਨੂੰ ਫੜ ਲਾ, ਉਹਦਾ ਢਿੱਡ ਪਾੜ ਲਾ। ਉਹਨੂੰ ਫੜਿਆ, ਉਹਦਾ ਢਿੱਡ ਪਾੜਿਆ, ਉਹ ਚੋਂ ਹੀਰਾ ਨਿਕਲਿਆ।
ਉਹ ਸੁਨਿਆਰਾ ਕਹਿੰਦਾ, ਯਾਰ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨੇ ਚੂਹਿਆਂ 'ਚ ਵੀ ਹੀਰਾ ਜਿਹੜਾ ਇਹਦੇ ਢਿੱਡ 'ਚ ਹੈ? ਉਹ ਕਹਿੰਦਾ, ਹੁਣ ਇਹ ਚੂਹਾ ਜਾਤ ਦਾ, ਇਹਨੇ ਕਦੇ ਹੀਰਾ ਕਦੇ ਦੇਖਿਆ ਨਹੀਂ, ਕਰਿਆ ਨਹੀਂ। ਕਹਿੰਦਾ ਹੁਣ ਇਹ ਜੇ ਕਹਿੰਦਾ ਇਹੋ ਜਿਹੇ ਕੋਲ ਮਾਇਆ ਆ ਜੇ ਨਾ ਜਾਂ ਅਮੀਰ ਹੋ ਜੇ, ਸਭ ਤੋਂ ਪਹਿਲਾਂ ਕਹਿੰਦਾ ਆਪਦੇ ਕਬੀਲੇ ਤੋਂ ਦੂਰ ਹੁੰਦਾ ਉਹ, ਸਭ ਤੋਂ ਪਹਿਲਾਂ ਆਪਦਿਆਂ ਤੋਂ ਦੂਰ ਹੁੰਦਾ, ਪਰਾਂ ਹੋ ਜਾਓ, ਮੈਂ ਤੁਹਾਡੇ ਵਰਗਾ ਨਹੀਂ, ਮੇਰੇ ਕੋਲ ਹੀਰਾ ਹੈ। ਇੱਥੋਂ ਹੀ ਫੜਿਆ ਗਿਆ ਉਹ ਚੂਹਾ, ਜੇ ਵਿੱਚ ਬੈਠਾ ਰਹਿੰਦਾ ਪਤਾ ਨਹੀਂ ਲੱਗਣਾ ਸੀ। ਇੱਥੇ ਚਾਰ ਪੈਸੇ ਆ ਜਾਣ, ਸਭ ਤੋਂ ਪਹਿਲਾਂ ਸ਼ਰੀਕੇ ਵਾਲਿਆਂ ਦੇ ਘਰ ਮੂਹਰੇ ਹਾਰਨ ਮਾਰ ਕੇ ਲੰਘਦੇ ਆ ਵੀ, ਬਲਕਿ ਉਹਨਾਂ ਨੂੰ ਵੀ ਅਮੀਰ ਕਰੋ ਯਾਰ, ਉਹ ਵੀ ਤਰੱਕੀਆਂ ਕਰਨ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਰੇ ਹੀ ਤਰੱਕੀਆਂ ਕਰੀਏ ਤਾਂ ਤਰੱਕੀ ਹੋਊਗੀ, ਇੱਕ ਦੂਜੇ ਦੀਆਂ ਲੱਤਾਂ ਖਿੱਚ ਕੇ ਨਹੀਂ ਕੁਝ ਬਣਨਾ। ਉਹਦਾ ਫਿਰ ਜੇ ਆਪਦੀ ਲਕੀਰ ਵੱਡੀ ਕਰਨੀ ਹੈ, ਦੋ ਤਰੀਕੇ ਨੇ, ਜਾਂ ਤਾਂ ਬਰਾਬਰ ਵਾਲੀ ਲਕੀਰ ਛੋਟੀ ਕਰ ਦੋ ਜਾਂ ਫਿਰ ਆਪਦੇ ਵਾਲੀ ਵੱਡੀ ਕਰ ਲਓ। ਪਰ ਜੇ ਬਰਾਬਰ ਵਾਲੀ ਛੋਟੀ ਕਰੋਗੇ, ਤੁਹਾਡੀ ਲਕੀਰ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਨਾ, ਤੁਹਾਡੀ ਲਕੀਰ ਤਾਂ ਉੱਡੀ ਹੋਈ ਰਹੀ, ਉਹ ਛੋਟੀ ਹੋ ਗਈ। ਪਰ ਜਦੋਂ ਆਪਣੀ ਲਕੀਰ ਵੱਡੀ ਕਰੋਗੇ ਤਾਂ ਤਰੱਕੀ ਹੋਊਗੀ, ਤਾਂ ਨਾਲ ਦੀ ਲਕੀਰ ਦੀ ਵੀ ਵੱਡੀ ਹੋ ਲੈਣ। ਉਹ ਆਦਮੀ ਬਹੁਤ ਦੁਖੀ ਹੈ ਜਿਸਕਾ ਪੜੋਸੀ ਸੁਖੀ ਹੈ। ਲੈ ਗੁਆਂਢੀ ਕਾਰ ਲਿਆਵੇ, ਆਪਾਂ ਇਹ ਨਹੀਂ ਸੋਚਦੇ ਵੀ ਮੈਂ ਵੀ ਮਿਹਨਤ ਕਰਕੇ ਵੱਡੀ ਕਾਰ ਲਵਾਂ। ਆਪਾਂ ਕਹਿੰਦੇ ਕੋਈ ਗੱਲ ਨਹੀਂ, ਹਾਰਨ ਮਾਰ ਕੇ ਲੰਘਦਾ, ਝਰੀਟਾਂ ਪਾਵਾਂਗੇ ਕਦੇ, ਲੈ ਝਰੀਟਾਂ ਪਾ ਦਿੰਨੇ ਯਾਰ, ਐਂ ਜਾਂਦੇ ਜਾਂਦੇ ਐਂ ਜੇ ਕਰ ਜਾਂਦੇ ਆ, ਝਰੀਟਾਂ ਪੈ ਗਈਆਂ, ਦੱਸੋ ਕੀ ਮਿਲ ਗਿਆ। जितने मर्जी इकट्ठे कर लो पैसे हीरे मोती, मगर ख्याल इतना रहे कफन पे जेब नहीं होती। ਸਾਰਾ ਕੁਝ ਇੱਥੇ ਹੀ ਰਹਿ ਜਾਂਦਾ ਜੀ, ਠੀਕ ਹੈ ਨਾ। ਕੱਪ ਜਿਹੜਾ ਆਖਰੀ ਕੱਪੜਾ ਮਿਲਦਾ ਉਹਦੇ ਸਿਉਣ ਨਹੀਂ ਵੱਜੀ ਹੁੰਦੀ ਕੋਈ, ਔਰ ਰੱਖਦੇ ਵੀ ਬਾਹਲਾ ਚਿਰ ਨਹੀਂ। ਮਾਰੀ ਜਾਂਦੇ ਠੱਗੀਆਂ ਜਵਾਕਾਂ ਪਿੱਛੇ, ਜਿੰਨਾ ਪਿੱਛੇ। ਕਹਿੰਦਾ ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਜਿਨ੍ਹਾਂ ਪਿੱਛੇ ਪਾਪ ਕਮਾਏ, ਉਹ ਚੱਕੋ ਚੱਕੋ ਕਰਦੇ। ਘੰਟਾ ਨਹੀਂ ਰੱਖਦੇ, ਕਹਿੰਦੇ ਬਘਰੌੜ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ, ਚੱਕੋ ਕਰਾਂ ਚੱਕੋ। ਫਿਰ ਕਾਹਦੇ ਵਾਸਤੇ ਪਾਪ ਕਮਾਈ ਜਾਂਦੇ ਆ ਜੀ, ਜਦੋਂ ਘੰਟਾ ਤਾਂ ਰੱਖਦੇ ਨਹੀਂ ਉੱਥੇ ਤੁਸੀਂ। ਸੋ ਇਸ ਕਰਕੇ ਕਿਸੇ ਦਾ ਹੱਕ ਨਾ ਮਾਰੋ, ਹਰੇਕ ਨੂੰ ਰੋਟੀ ਖਾਣ ਦਿਓ। ਗੁਰੂ ਨਾਨਕ ਸਾਹਿਬ ਨੇ ਇਹੀ ਤਾਂ ਕਿਹਾ ਸੀਗਾ, ਜਦੋਂ ਭਾਈ ਲਾਲੋ ਤੇ ਮਲਕ ਭਾਗੋ ਦੀਆਂ ਰੋਟੀਆਂ 'ਚ ਫਰਕ ਕੱਢਿਆ, ਉਹਨਾਂ ਨੇ ਇਹੀ ਦੱਸਿਆ ਸੀ, ਭਾਈ ਆਹ ਹਰਾਮ ਦੀ ਹੈ, ਆਹ ਜਿਹੜੀ ਹੈ ਹਲਾਲ ਹੈ, ਆਹ ਹੱਕ ਦੀ ਕਮਾਈ ਹੈ, ਮੈਂ ਤਾਂ ਇਹਨਾਂ ਦੇ ਘਰੇ ਜਾ ਕੇ ਖਾਊਂਗਾ ਰੋਟੀ, ਮੈਂ ਨਹੀਂ ਖਾਂਦਾ ਇੱਥੇ।
ਦੋ ਬੁਰਕੀਆਂ ਘੱਟ ਖਾ ਲਿਓ, ਆਪਦੇ ਹੱਕ ਦੀ ਖਾਓ। ਕਿਸੇ ਦੀ ਖੋਹ ਕੇ ਖਾਓਗੇ, ਕਹਿੰਦੇ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ, ਫਿਰ ਬਰਕਤ ਨਹੀਂ ਪਾਉਂਦੀ ਫਿਰ ਉਹ ਹਰਾਮ ਦੀ ਕਮਾਈ। ਕਿਸੇ ਨਾ ਕਿਸੇ ਰੂਪ ਚ ਫਿਰ ਪ੍ਰਮਾਤਮਾ ਕਰ ਦਿੰਦਾ। ਪਰ ਰੱਬ ਆਪ ਥੋੜੀ ਆਉਂਦਾ ਹੁੰਦਾ ਹੈ, ਕਿਸੇ ਨਾ ਕਿਸੇ ਵਿਧੀ ਬਣਾਉਂਦਾ ਹੁੰਦਾ, ਕਿਸੇ ਵਿਧੀ ਵਿੱਚ ਦੀ ਹੁੰਦਾ ਕੰਮ ਆ। ਹੁਣ ਅਸੀਂ ਸੋਚਿਆ ਸੀ ਕਦੇ ਵੀ ਸਤੌਜ ਚ ਜੰਮ ਕੇ ਟੋਬਿਆਂ 'ਚ ਮੈਸਾਂ ਦੀਆਂ ਪੂਛਾਂ ਫੜ ਕੇ ਤਾਰੀਆਂ ਲਾਉਣ ਵਾਲੇ ਮੁੱਖ ਮੰਤਰੀ ਬਣ ਜਾਣਗੇ? ਕਦੇ ਸੋਚਿਆ ਸੀ? ਆਹੀ ਤਾਂ ਦੁੱਖ ਹੈ ਇਹਨਾਂ ਨੂੰ, ਬਾਜਵੇ ਹੋਰਾਂ ਨੂੰ, ਸੁਖਬੀਰ ਬਾਦਲ ਹੋਰਾਂ ਨੂੰ, ਵੀ ਇਹ ਕਿਵੇਂ ਬਣ ਗਿਆ, ਵੀ ਇਹ ਨਹੀਂ ਬਣਦੇ ਹੁੰਦੇ, ਸਾਡੇ ਮੁੰਡੇ ਹੀ ਬਣਦੇ ਹੁੰਦੇ। ਬਣ ਗਏ, ਹੁਣ ਅਸੀਂ ਕੀ ਕਰੀਏ? ਲੋਕਾਂ ਨੇ ਬਣਾਤੇ, ਹੁਣ ਜਾਂਦੇ ਨਹੀਂ ਕਿਤੇ ਅਸੀਂ। ਸਾਨੂੰ ਬਹਿਣਾ ਵੀ ਆਉਂਦਾ ਜਿੱਥੇ ਆ ਗਏ, ਆ ਗਏ, ਆ ਗਏ ਫਿਰ, ਠੀਕ ਹੈ ਨਾ? ਸੋ ਤੁਹਾਨੂੰ ਵੀ ਬਣਾਉਣਾ ਸਾਰਿਆਂ ਨੂੰ, ਤਰੱਕੀਆਂ ਕਰਨੀਆਂ, ਜਵਾਕਾਂ ਨੂੰ ਨੌਕਰੀਆਂ ਦੇਣੀਆਂ ਨੇ, ਘਰਾਂ ਘਰਾਂ 'ਚ ਗਰੀਬੀਆਂ ਕੱਢਣੀਆਂ ਘਰਾਂ 'ਚੋਂ, ਤੇ ਹਰ ਘਰ ਸੁਖੀ ਰਵੇ, ਆਬਾਦ ਰਵੇ, ਜ਼ਿੰਦਾਬਾਦ ਰਵੇ, ਮੇਰੀ ਇਹੋ ਦੁਆ ਹੈ। ਤੁਹਾਨੂੰ ਸਾਰਿਆਂ ਨੂੰ ਇਸ ਨਵੇਂ ਦਫ਼ਤਰ ਦੀਆਂ ਬਹੁਤ-ਬਹੁਤ ਵਧਾਈਆਂ। ਪਹਿਲੀ ਗੱਲ ਤਾਂ ਮੈਂ ਕਹਿਣਾ, ਇੱਥੇ ਘੱਟ ਤੋਂ ਘੱਟ ਹੀ ਲੋੜ ਪਵੇ ਇੱਥੇ, ਕਿਉਂਕਿ ਇੱਥੇ ਡੀਐਸਪੀ ਹੈ, ਤਹਿਸੀਲਦਾਰ ਹੈ, ਐਸਡੀਐਮ ਹੈ, ਮਤਲਬ ਆਪਾਂ ਇਹ ਕਹਿ ਸਕਦੇ ਹਾਂ, ਮਤਲਬ ਸਿਆਪਿਆਂ ਵਾਲੇ ਕੰਮ ਹੀ ਹੈ ਸਾਰੇ। ਵੀ ਪਹਿਲੀ ਗੱਲ ਤਾਂ ਲੋੜ ਹੀ ਘੱਟ ਪਵੇ ਇੱਥੇ ਆਉਣ ਦੀ। ਜੇ ਆ ਗਏ ਤਾਂ ਇੱਥੋਂ ਖੁਸ਼ ਹੋ ਕੇ ਜਾਓ ਕਿਸੇ ਨਾ ਕਿਸੇ ਬਹਾਨੇ, ਹੈਨਾ? ਤੇ ਕਿਉਂਕਿ ਤਹਿਸੀਲਾਂ ਕਚਹਿਰੀਆਂ, ਸਿਆਣੇ ਕਹਿੰਦੇ ਆ ਕਿ ਘਾਹ ਉੱਗ ਜਾਂਦੇ ਆ, ਚੁੱਲ੍ਹਿਆਂ 'ਚ ਘਾਹ ਉੱਗ ਪੈਂਦੇ ਨੇ ਜਿਨ੍ਹਾਂ ਦੇ ਕੇਸ ਚੱਲਦੇ ਨੇ। ਇੰਨਾ ਮਤਲਬ ਆਪਣੇ ਮੰਨਿਆ ਜਾਂਦਾ, ਜੇ ਪਿਆਰ ਸਤਿਕਾਰ ਨਾਲ ਰਹੀਏ ਤਾਂ ਇਹਨਾਂ ਦੀ ਵੀ ਘੱਟ ਲੋੜ ਪਵੇ।